ਵੀਡੀਓ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ, ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਸੁਣ ਕੇ ਗੱਲਾਂ ਜੋ ਅੱਜ ਮੈਂ ਤੁਹਾਨੂੰ ਦੱਸ ਰਿਹਾਗਾ। ਇਹਦੇ ਪਿੱਛੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਜਿਹੜਾ ਟਾਰਗੇਟ ਕੀਤਾ ਜਾ ਰਿਹਾ, ਕਿਹੜੇ ਕਿਹੜੇ ਬੰਦੇ ਫਿੱਟ ਕੀਤੇ ਆ, ਕਿਹੜੇ ਕਿਹੜੇ ਸਰਕਾਰਾਂ ਨੇ ਬੰਦੇ ਲਿਆ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੂੜ ਪ੍ਰਚਾਰ ਕਰਨ ਦੇ ਲਈ ਸੱਦੇ ਆ, ਕੌਣ ਬਣਿਆ ਅਸਲ ਦੀਪ ਸਿੱਧੂ ਦਾ ਮੌਤ ਦਾ ਕਾਰਨ, ਇਹ ਵੀ ਵੱਡੇ ਖੁਲਾਸੇ ਕਰਾਂਗੇ। ਤੇ ਜਿਹੜੀ ਇਨਵੈਸਟੀਗੇਸ਼ਨ ਆ ਇਹ ਜ਼ਰੂਰ ਕਰਾਉਣੀ ਚਾਹੀਦੀ ਆ। ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਤੁਸੀਂ ਕੱਲ ਇੰਟਰਵਿਊ ਸੁਣੀ ਹੋਣੀ ਇੱਕ ਪਲਵਿੰਦਰ ਤਲਵਾੜੇ ਦੀ, ਜਿਹੜਾ ਆਪਣੇ ਆਪ ਨੂੰ ਵੱਡਾ ਖਾੜਕੂ ਦੱਸਦਾ, ਆਪਣੇ ਆਪ ਨੂੰ ਵੱਡਾ ਜਰਨੈਲ ਦੱਸਦਾ, ਕਹਿੰਦਾ ਮੇਰੇ ਬਿਨਾਂ ਇੱਥੇ ਕੌਮ ਦਾ ਕੁਝ ਨਹੀਂ, ਕਹਿੰਦਾ ਜੋ ਕੁਝ ਮੈਂ ਆ ਕਰਤਾ ਧਰਤਾ ਸਾਰਾ ਸਿੱਖ ਕੌਮ ਦਾ ਮੈਂ ਆ। ਹੁਣ ਸੁਖਬੀਰ ਬਾਦਲ ਨਾਲ ਉਹਨੇ ਜੱਫੀ ਪਾ ਲਈ ਤੇ ਕਹਿਣ ਲੱਗਦਾ ਕਿ ਸੁਖਬੀਰ ਬਾਦਲ ਹੁਣ ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਵੇਗਾ। ਅੱਗੇ ਚੱਲੋ, ਕੱਲੀ ਕੱਲੀ ਗੱਲ ਸੁਣਨ ਵਾਲੀ ਆ। ਇਹ ਕਹਿੰਦਾ ਕਿ ਤਲਵਾੜਾ ਕਹਿੰਦਾ ਕਿ ਦੀਪ ਸਿੱਧੂ ਤਾਲਿਬਾਨ ਨਾਲ ਰਲਣਾ ਸੀ, ਉਹਨੇ ਫਿਲਮਾਂ ਅਜੇ ਨਹੀਂ ਛੱਡਣੀਆਂ ਸੀ, ਉਹਨੇ ਉਹਨੇ ਯੁੱਧ ਕਰਨਾ ਸੀ, ਉਹਨੇ ਭਾਰਤ ਦੇ ਉੱਤੇ ਹਮਲਾ ਕਰਨਾ ਸੀ ਦੀਪ ਸਿੱਧੂ ਨੇ। ਇਹ ਗੱਲ ਤਲਵਾੜਾ ਕਹਿ ਰਿਹਾਗਾ ਸਿੱਧੇ ਰੂਪ ਦੇ ਵਿੱਚ। ਦੂਸਰੀ ਗੱਲ ਆ, ਕਿੱਥੋਂ ਸੰਕੇਤ ਮਿਲਦੇ ਆ? ਉਸ ਤੋਂ ਬਾਅਦ ਫਿਰ ਦੀਪ ਸਿੱਧੂ ਦਾ ਐਕਸੀਡੈਂਟ ਹੁੰਦਾਗਾ, ਮੌਤ ਹੋ ਜਾਂਦੀ ਹੈ ਐਕਸੀਡੈਂਟ ਦੇ ਵਿੱਚ, ਉਹ ਅਜੇ ਗੁੰਝਲਦਾਰ ਬਣਿਆ ਹੋਇਆਗਾ ਸਾਰਾ। ਤੇ ਦੂਸਰੀ ਗੱਲ ਇਹ ਕਹਿੰਦਾ ਤਲਵਾੜਾ, ਕਹਿੰਦਾ ਜਿਸ ਦਿਨ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ ਸੀ ਉਸ ਦਿਨ ਦੀਪ ਸਿੱਧੂ ਨੇ ਕਹਿੰਦਾ ਮੇਰੇ ਜਨਮ ਦਿਨ ਤੇ ਆਉਣਾ ਸੀ। ਹੁਣ ਭਰਾਵੋ ਇੱਥੇ ਸੋਚਣ ਵਾਲੀ ਗੱਲ ਆ, ਦਾਲ ਦੇ ਵਿੱਚ ਕੁਝ ਕਾਲਾ ਗਾ ਜਾਂ ਫਿਰ ਸਾਰੀ ਦਾਲ ਹੀ ਕਾਲੀ ਆ, ਇਹ ਤੁਹਾਨੂੰ ਸਾਨੂੰ ਸਾਰਿਆਂ ਨੂੰ ਸੋਚਣਾ ਪਊਗਾ ਕਿ ਦੀਪ ਸਿੱਧੂ ਦਾ ਕਾਤਲ ਕੌਣ ਆ, ਰੀਨੇ ਰਾ ਰੀਨਾ ਰਾਏ ਆ ਜਾਂ ਕੋਈ ਕੁਝ ਹੋਰ ਆ। ਜੇ ਇਹਨੂੰ ਪਤਾ ਸੀ ਤਲਵਾੜੇ ਨੂੰ ਕਿ ਦੀਪ ਸਿੱਧੂ ਤਾਲਿਬਾਨ ਨਾਲ ਰਲਣ ਵਾਲਾ ਗਾ ਤੇ ਭਾਰਤ ਦੇ ਖਿਲਾਫ ਯੁੱਧ ਲੜਨ ਵਾਲਾ ਗਾ, ਫਿਰ ਇੱਥੋਂ ਸਿੱਧਾ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਮੁਖਬਰੀ ਤਲਵਾੜੇ ਨੇ ਤਾਂ ਨਹੀਂ ਕਰ ਦਿੱਤੀ ਕਿਤੇ ਏਜੰਸੀਆਂ ਨੂੰ। ਇਹ ਤਲਵਾੜੇ ਦੇ ਨਾਲ ਗੱਲਬਾਤ ਹੁੰਦੀ ਸੀ, ਇਹ ਤਲਵਾੜੇ ਨੇ ਤਾਂ ਨਹੀਂ ਮਰਵਾ ਦਿੱਤਾ ਦੀਪ ਸਿੱਧੂ। ਇਹ ਬੜੇ ਡੂੰਘੇ ਸੰਕੇਤ ਆ, ਇਹ ਬੜਾ ਕੁਝ ਵੀਡੀਓ ਕਹਿ ਰਹੀ ਆ ਜੋ ਤਲਵਾੜਾ ਬੋਲ ਰਿਹਾ ਹੈਗਾ। ਕਹਿੰਦਾ ਦੀਪ ਸਿੱਧੂ ਤਾਲਿਬਾਨ ਦੇ ਨਾਲ ਰਲਣ ਵਾਲਾ ਸੀ ਤੇ ਉਹਨੇ ਜੰਗ ਛੇੜਨਾ ਸੀ, ਭਿੰਡਰਾਂ ਵਾਲੇ ਵਾਂਗ ਉਹਨੇ ਜੰਗ ਲੜਨਾ ਸੀ।
ਤੇ ਉਸੇ ਦਿਨ ਕਹਿੰਦਾ ਮੇਰੇ ਜਨਮ ਦਿਨ ਤੇ ਆਉਣਾ ਸੀ ਇਹਨੇ, ਦੀਪ ਸਿੱਧੂ ਨੇ। ਤੁਹਾਨੂੰ ਮੈਂ ਉਹ ਵੀਡੀਓ ਵੀ ਸੁਣਾ ਦਿੰਦਾ।
ਕੀ ਬੜੀ ਗੱਲ ਹੈ, ਖਾਲਸਾ ਰਾਜ ਦੀ ਤਾਂ ਸਾਰੀ ਦੁਨੀਆ ਗੱਲ ਕਰਦੀ ਹੈ। ਆਪਾਂ ਅਰਦਾਸ 'ਚ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਹਨਾ? ਇਹ ਗੱਲਾਂ ਨਹੀਂ ਹੁੰਦੀਆਂ। ਗੱਲ ਜਿਹੜੀ ਮੌਜੂਦਾ ਸਮੇਂ ਦੀ ਹੈ, ਸਿੱਖ ਸਿਆਸਤ ਦੀ ਮੈਂ ਗੱਲ ਕਰਦਾ। ਸੁਖਬੀਰ ਸਿੰਘ ਬਾਦਲ ਅੱਜ ਸਿੱਖ ਸਿਆਸਤ ਦਾ ਧੁਰਾ ਨੇ। ਸਰਦਾਰ ਮਾਨ ਦੀ ਵੀ ਕੁਰਬਾਨੀ ਬਹੁਤ ਵੱਡੀ ਹੈ, ਮੈਂ ਉਹਨਾਂ ਨੂੰ ਨਿੰਦਦਾ ਨਹੀਂ ਹੈਗਾ। ਜੇ ਮੈਂ ਅੱਜ ਬਾਦਲ ਸਾਹਿਬ ਨਾਲ ਜਾ ਕੇ ਉਹਨਾਂ ਨੂੰ ਨਿੰਦਣਾ ਸ਼ੁਰੂ ਕਰਦਾ, ਯਾਰ ਕਿਹੜੀ ਇਹ ਸਿਆਣੀ ਗੱਲ ਆ? ਮੈਂ ਕਦੇ ਵੀ ਨਹੀਂ ਇਸ ਤਰ੍ਹਾਂ ਕਰਿਆ। ਜੇ ਕੋਈ ਗਲਤ ਕਰਦਾ ਉਹਨੂੰ ਮੈਂ ਠੋਕ ਕੇ ਕਹਿ ਦੇਣਾ। ਹੁਣ ਜਿਹੜਾ ਕਰੂਗਾ ਕੋਈ ਫੇਰ ਆ ਜੇ ਉਹ ਕਿਸੇ ਨੇ ਗਲਤੀ ਕਰੀ ਹੋਈ ਹੋਵੇ, ਠੋਕ ਵਜਾ ਕੇ ਕਹੂੰਗਾ ਯਾਰ ਸਾਰੀ ਗੱਲ। ਕੋਈ ਉਹ ਥੋੜ੍ਹਾ ਹੈ, ਮੈਂ ਤਾਂ ਜਿਹੜੀ ਗੱਲ ਹੈ, ਮੇਰਾ ਤਾਂ ਜਿਹੜਾ ਜੀਵਨ ਹੈ ਬਿਲਕੁਲ ਖੁੱਲੀ ਕਿਤਾਬ ਹੈ, ਮੈਂ ਕਦੇ ਗੋਲ ਗੱਲ ਨਹੀਂ ਕਰੀ। ਮੈਂ ਕਹਿ ਦੂੰਗਾ ਇੰਨੇ ਜੋਗਾ ਮੈਂ ਹੈਗਾ, ਹਨਾ? ਮੈਂ ਇੰਨੀ ਇੰਨੀ ਕੁ ਤਾਂ ਮੈਂ ਰੱਖਦਾ। ਜਿਹੜਾ ਬੰਦਾ ਪੰਜ ਬਾਣੀਆਂ ਦਾ ਧਾਰਨੀ ਹੁੰਦਾ, ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਘਰੋਂ ਨਿਕਲਦਾ, ਉਹ ਤਾਂ ਸੱਚ ਬੋਲਣ 'ਚ ਕੀ ਹਰਜ ਹੈ? ਅੱਛਾ ਦੇਖੋ, ਉਹ ਤਾਂ ਅੰਦਰ ਬੈਠਾ ਹਾਲੇ, ਹਨਾ? ਉਹ ਬਾਹਰ ਆ ਕੇ ਕਿੱਧਰ ਨੂੰ ਤੁਰਦਾ ਹੈ, ਕੀ ਉਹਦੀਆਂ ਪਾਲਿਸੀਆਂ ਨੇ, ਤਾਂ ਹੁਣ ਉਹੀ ਦੱਸ ਸਕਦਾ। ਹੁਣ ਬਾਹਰ ਆਏ ਬਿਨਾਂ ਤਾਂ ਮੈਂ ਇੱਥੋਂ ਕੁਛ ਕਹਿ ਦਾਂ ਉਹਦਾ ਕੋਈ। ਉਹ ਜਿਨ੍ਹਾਂ ਦੇ ਇਸ਼ਾਰਿਆਂ ਤੇ ਚੱਲਦਾ ਅੰਮ੍ਰਿਤਪਾਲ, ਉਹਨਾਂ ਨੇ ਉਹਦੀਆਂ ਬੇੜੀਆਂ 'ਚ ਵੱਟੇ ਪਾਤੇ। ਉਹਨਾਂ ਨੇ ਕਦੇ ਵੀ ਉਹਨੂੰ ਇਹ ਗੱਲ ਨਹੀਂ ਕਹੀ ਕਿ ਫਲਾਣੇ ਨੂੰ ਨਾਲ ਲੈ ਕੇ ਚੱਲੀਏ, ਇਕੱਠੇ ਹੋ ਕੇ ਚੱਲੀਏ, ਹਨਾ, ਜਾਂ ਪੰਥ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ। ਉਹ ਉਹ ਕਿਸੇ ਸਟੈਂਡ ਜੋਗਾ ਵੀ ਨਹੀਂ ਛੱਡਿਆ ਉਹ। ਪਹਿਲਾਂ ਦੇਖੋ ਜਦੋਂ ਉਹ ਆਇਆ, ਹੁਣ ਤਾਂ ਸਪੀਚਾਂ ਨੇ ਨਾ ਜਿਵੇਂ ਮੇਰੀਆਂ ਕੱਢ ਕੱਢ ਪਾਉਂਦੇ ਨੇ। ਮੈਂ ਮੁੱਕਰਦਾ ਨਹੀਂ, ਪਰ ਮੈਂ ਮੁੱਕਰਦਾ ਨਹੀਂ, ਮੈਂ ਉਹ ਗੱਲਾਂ ਕਹੀਆਂ ਨੇ, ਮੈਂ ਥੋੜ੍ਹਾ ਮੁੱਕਰਦਾ, ਪਰ ਉਹ ਮੁੱਕਰਦੇ ਨੇ, ਹਨਾ? ਉਹ ਕਿਸੇ ਗੱਲ ਕਹਿੰਦਾ ਤੁਸੀਂ ਮੈਨੂੰ ਦੋ ਮਹੀਨੇ ਦੁੱਧ ਦੀ ਥੈਲੀ ਲਵਾ ਕੇ ਰੱਖੀ ਹੈ ਤੇ ਅਸੀਂ ਤੁਹਾਨੂੰ ਮਾਰਨ ਆਏ ਸੀ ਸਾਡੇ ਗਰੁੱਪ ਨੂੰ। ਪਹਿਲਾਂ ਦੇਖੋ ਤੇ ਇੱਕਦਮ ਖਾਲਿਸਤਾਨ ਦੀ ਗੱਲ ਕਰਦੇ ਕਰਦੇ ਇੱਕਦਮ ਤੁਸੀਂ ਮੁੱਖ ਮੰਤਰੀ ਦੀ ਗੱਲ ਤੇ ਆ ਗਏ, ਇੱਕਦਮ ਆਜ਼ਾਦੀ ਦੀ ਗੱਲ ਛੱਡ ਕੇ ਵੱਧ ਅਧਿਕਾਰਾਂ ਤੇ ਆ ਗਏ। ਠੀਕ ਹੈ, ਇੱਕ ਵਾਰ ਕਹਿੰਦੇ ਭੱਜਣ ਵਾਲਿਆਂ ਚੋਂ ਨਹੀਂ ਹੈਗੇ, ਭੱਜ ਭਜਾ ਲਏ, ਸਟੇਟ ਛੱਡਦੀ ਹੁੰਦੀ ਆ। ਇਹ ਤੇ ਆ ਦੋ ਸਾਲ ਅੰਦਰ ਲੱਗ ਗਏ, ਕਿੰਨੀਆਂ ਚੀਕਾਂ ਚੀਕ ਚਿਹਾੜਾ ਪਾਤਾ, ਹਾਏ ਮਾਰੇ ਗਏ, ਹਾਏ ਲੁੱਟੇ ਗਏ, ਅੰਦਰ ਕਰਤੇ। ਇਹ ਡਿਊਟੀ ਦੀਪ ਸਿੱਧੂ ਨੇ ਲਾਈ ਤੀ।
ਅੱਛਾ, ਕੀ?
ਦੀਪ ਸਿੱਧੂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਦਲ ਖਾਲਸਾ ਤੇ ਭਾਈ ਦਲਜੀਤ ਸਿੰਘ ਬਿੱਟੂ ਤੇ ਇੱਕ ਆਪਾਂ ਵਾਰਸ ਪੰਜਾਬ ਵਾਲੇ, ਵੀ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਕੇਰਾਂ ਇੱਕ ਸਿਆਸੀ ਧਿਰ ਖੜੀ ਕਰਨੀ ਹੈ। ਤੇ ਤੁਸੀਂ ਦੇਖੋ ਕਿ ਕੋਈ ਵੀ ਤੇ ਉਹਦੀਆਂ ਰਿਕਾਰਡਿੰਗਾਂ ਸੁਣ ਲਿਓ ਜੀ, ਉਹ ਕਿਸੇ ਨਾਲ ਵੀ ਨਹੀਂ, ਉਹਦਾ ਹੋਮਿਓਪੈਥੀ ਦੀ ਦਵਾਈ ਹੈ ਵਿਚਾਰਾ, ਨਾ ਉਹਦਾ ਕੋਈ ਫਾਇਦਾ ਨਾ ਨੁਕਸਾਨ ਹੈ। ਉਹ ਵੀ ਹਨੇਰੇ 'ਚ ਡਾਂਗਾ ਮਾਰਦਾ ਫਿਰਦਾ ਵੀ ਕਿਤੇ ਐਮਐਲਏ ਬਣ ਜਾਵਾਂ, ਇੱਕਣ ਥੋੜ੍ਹਾ ਆਉਂਦਾ ਹੁੰਦਾ। ਨਾਲੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਦੀਪ ਸਿੱਧੂ ਦਾ ਭਰਾ ਦੀਪ ਸਿੱਧੂ ਬਣ ਜਾਊਗਾ। ਠੀਕ ਹੈ, ਦੀਪ ਸਿੱਧੂ ਦੀਪ ਸਿੱਧੂ ਕਿਉਂ ਨਹੀਂ ਉਸ ਯੋਧੇ ਦੀ ਕਾਰਵਾਈ ਕੀਤੀ ਗਈ? ਹਰੇਕ ਬੰਦਾ ਉਹਦਾ ਮੁੱਲ ਇੰਡੀਅਨ ਸਟੇਟ ਨਾਲ ਪੂਰਾ ਲੜਨ ਦੇ ਮੂਡ 'ਚ ਸੀ। ਮੈਂ ਅੱਜ ਦੱਸਣ ਲੱਗਿਆ ਪਹਿਲੀ ਵਾਰ, ਇਹ ਤਾਂ ਉਹੀ ਮਾਰੀ ਜਾਂਦੇ ਨੇ ਉਹਦੀਆਂ ਗੱਲਾਂ। ਉਹ ਕਾਬਲ ਕੰਧਾਰ ਜਾਣਾ ਚਾਹੁੰਦਾ ਸੀ, ਹੋਰ ਦੱਸੋ ਉਹ ਛੱਡ ਦੇਣਾ ਚਾਹੁੰਦਾ ਸੀ ਇਸ ਦੇਸ਼ ਨੂੰ।
ਕਿਵੇਂ?
ਅੱਛਾ।
ਬਿਲਕੁਲ।
ਇਹ ਤਾਂ ਪਹਿਲੀ ਵਾਰ।
ਉਹ ਤਾਲਿਬਾਨ ਨਾਲ ਗੱਲਬਾਤ ਕਰਨੀ ਚਾਹੁੰਦਾ ਸੀ। ਹੋਰ ਦੱਸੋ, ਮੈਂ ਅਕਾਲ ਤਖਤ ਸਾਹਿਬ ਤੇ ਖੜ ਕੇ ਜਾ ਕਹਿਣ ਨੂੰ ਇਹ ਗੱਲ ਤਿਆਰ ਹੈ।
ਲੈ ਮੈਨੂੰ ਵੀ ਤਲਵਾੜਾ ਤਾਂ ਉਹੀ ਹੈ ਭਾਈ ਸਾ ਜਿਹੜਾ ਸਾਨੂੰ ਜੇਲ੍ਹ ਦੇ ਵਿੱਚ ਰੋਟੀਆਂ ਖਵਾਉਂਦਾ ਹੁੰਦਾ ਸੀ, ਵਧੀਆ ਚੋਪੜੀਆਂ ਤੜਕੇ ਲਾ ਕੇ ਦਾਲ ਖਵਾਉਂਦਾ ਹੁੰਦਾ ਸੀ, ਰੁਪਈਏ ਦਿੰਦਾ ਹੁੰਦਾ ਸੀ, ਮਦਦ ਕਰਦਾ ਹੁੰਦਾ ਸੀ ਸਾਡੀ। ਇਹਦਾ ਬੜਾ ਚੰਗਾ ਬੰਦਾ ਗਾ, ਇਹਨੂੰ ਕਿਉਂ ਮਾਰਨਾ ਗਾ? ਲੈ ਮੈਨੂੰ ਵੀ ਤਲਵਾੜਾ ਤਾਂ ਉਹੀ ਹੈ ਭਾਈ ਸਾ ਜਿਹੜਾ ਸਾਨੂੰ ਜੇਲ੍ਹ ਦੇ ਵਿੱਚ ਰੋਟੀਆਂ ਖਵਾਉਂਦਾ ਹੁੰਦਾ ਸੀ, ਵਧੀਆ ਚੋਪੜੀਆਂ ਤੜਕੇ ਲਾ ਕੇ ਦਾਲ ਖਵਾਉਂਦਾ ਹੁੰਦਾ ਸੀ, ਰੁਪਈਏ ਦਿੰਦਾ ਹੁੰਦਾ ਸੀ, ਮਦਦ ਕਰਦਾ ਹੁੰਦਾ ਸੀ ਸਾਡੀ। ਇਹਦਾ ਬੜਾ ਚੰਗਾ ਬੰਦਾ ਗਾ, ਇਹਨੂੰ ਕਿਉਂ ਮਾਰਨਾ ਗਾ? ਲਈਆਂ ਤਲਵਾੜੇ ਦੀਆਂ ਜਬਲੀਆਂ। ਇਹ ਆ ਤਲਵਾੜਾ, ਵਾਹ ਵੀ ਵਾਹ, ਵੱਡਾ ਯੋਧਾ ਸਿੱਖ ਕੌਮ ਦਾ। ਕਹਿੰਦਾ ਜੋ ਕੁਛ ਆ ਮੈਂ ਹੀ ਆ। ਦੀਪ ਸਿੱਧੂ ਨੇ ਕਹਿੰਦਾ ਮੈਨੂੰ ਸਾਰਾ ਕੁਝ ਸੌਂਪਿਆ ਸੀ। ਅੰਮ੍ਰਿਤਪਾਲ ਦੇ ਨਾਲ ਬੰਦੇ ਕਹਿੰਦਾ ਉਹਨੂੰ ਹਨੇਰੇ ਦੇ ਵਿੱਚ ਰੱਖ ਰਿਹਾ, ਕਹਿੰਦਾ ਮੈਨੂੰ ਮੂਹਰੇ ਕਰਨਾ ਚਾਹੀਦਾ ਸੀ। ਕਹਿੰਦਾ ਕਾਬਲ ਕੰਧਾਰ ਤੱਕ ਜਾਣਾ ਚਾਹੁੰਦਾ ਸੀ ਦੀਪ ਸਿੱਧੂ, ਦੀਪ ਸਿੱਧੂ ਜੰਗ ਲੜਨਾ ਚਾਹੁੰਦਾ ਸੀ, ਦੀਪ ਸਿੱਧੂ ਤਾਲਿਬਾਨ ਨਾਲ ਰਲ ਕੇ ਜਿਹੜਾ ਜੰਗ ਲੜਨਾ ਚਾਹੁੰਦਾ ਸੀ। ਇਹਦਾ ਮਤਲਬ ਤੇ ਦੀਪ ਸਿੱਧੂ ਦਾ ਫਿਰ ਐਕਸੀਡੈਂਟ ਨਹੀਂ ਹੋਇਆ, ਸਿੱਧਾ ਸਿੱਧਾ ਮਰਵਾਇਆ ਗਿਆ ਸਟੇਟ ਵੱਲੋਂ। ਫਿਰ ਉਹਦੇ ਪਿੱਛੇ ਕਿਹਦੇ ਕਿਹਦੇ ਹੱਥ ਆ? ਜੇ ਅੱਜ ਅੱਜ ਇਹ ਇਨਕੁਆਰੀਆਂ ਖੁੱਲ ਖੁੱਲੀਆਂ ਜਾਣ ਖੋਲੀਆਂ ਜਾਣ ਤਾਂ ਫਿਰ ਇਹਦੇ ਵਿੱਚ ਬੜੇ ਵੱਡੇ ਮੱਸ ਰਗੜੇ ਜਾਣਗੇ, ਬੜੇ ਵੱਡੇ ਟਾਊਟ ਪੁਲਿਸ ਦੇ ਰਗੜੇ ਜਾਣਗੇ, ਜਿਨ੍ਹਾਂ ਨੇ ਅੱਜ ਗਨਮੈਨ ਸਿਕਿਉਰਟੀਆਂ ਲਿੱਤੀਆਂ ਹੋਈਆਂ ਨੇ। ਦੀਪ ਸਿੱਧੂ ਦੇ ਭਰਾ ਨੂੰ ਚਾਹੀਦਾ ਤੇ ਉਹਨਾਂ ਦੀ ਜਥੇਬੰਦੀ ਨੂੰ ਚਾਹੀਦਾ ਕਿ ਇਹਦੀ ਜਿਹੜੀ ਸੀਬੀਆਈ ਇਨਕੁਆਇਰੀ ਕੀਤੀ ਜਾਵੇ, ਜਿਹਦੇ ਵਿੱਚ ਤਲਵਾੜਾ ਕਹਿ ਰਿਹਾ ਕਿ ਦੀਪ ਸਿੱਧੂ ਨੇ ਮੇਰੇ ਜਨਮ ਦਿਨ ਤੇ ਆਉਣਾ ਸੀ, ਉਸ ਦਿਨ ਐਕਸੀਡੈਂਟ ਹੋ ਗਿਆ ਉਹਦਾ ਦੀਪ ਸਿੱਧੂ ਦਾ। ਉਹ ਤਾਲਿਬਾਨ ਨਾਲ ਲੜਨਾ ਚਾਹੁੰਦਾ ਸੀ, ਰਲਣਾ ਚਾਹੁੰਦਾ ਸੀ, ਉਹ ਜੰਗ ਲੜਨਾ ਚਾਹੁੰਦਾ ਸੀ, ਉਹ ਕਾਬਲ ਕੰਧਾਰ ਜਾਣਾ ਚਾਹੁੰਦਾ ਸੀ। ਇਹ ਸਾਰੀਆਂ ਯਾਵਲੀਆਂ ਤੁਸੀਂ ਇਹ- ਇਸ ਤਲਵਾੜੀ ਦੀਆਂ ਸੁਣ ਲਈਆਂ। ਕਹਿੰਦਾ ਮੈਨੂੰ ਪੰਜ ਵਾਰੀ ਅੰਮ੍ਰਿਤਪਾਲ ਨੇ ਬੰਦੇ ਭੇਜੇ ਮਰਵਾਉਣ ਵਾਸਤੇ, ਕਹਿੰਦਾ ਮੈਂ ਪੰਜੇ ਵਾਰੀ ਬੰਦੇ ਪਛਾਣ ਲੈਂਦੀ ਸੀ ਮੈਨੂੰ ਕਿ ਤਲਵਾੜਾ ਤਾਂ ਉਹੀ ਹੈ ਜਿਹਨੇ ਸਾਡੀ ਜੇਲ੍ਹ ਦੇ ਵਿੱਚ ਮਦਦ ਕੀਤੀ ਸੀ ਤੇ ਕਹਿੰਦਾ ਮੈਨੂੰ ਮਾਰਨਾ ਚਾਹੁੰਦੇ ਸੀ, ਫਿਰ ਮੈਨੂੰ ਸਿਕਿਉਰਿਟੀ ਮਿਲ ਗਈ, ਇਸ ਕਰਕੇ ਕਹਿੰਦਾ ਮੈਂ ਬਚ ਗਿਆ। ਪਹਿਲਾਂ ਦੇਖੋ ਗੈਂਗਸਟਰ ਬੰਦੇ ਦਾ ਘਰ ਪੁੱਛਦੇ ਆ, ਫਿਰ ਉਹਦਾ ਨਾਂ ਪੁੱਛਦੇ ਆ, ਫਿਰ ਉਹਨੂੰ ਉਹਦੀ ਜਾਣ ਪਛਾਣ ਕਰਦੇ ਆ ਕਿ ਬੰਦਾ ਭਾਈ ਤੂੰ ਉਹ ਤਾਂ ਨਹੀਂ ਕਿਤੇ ਸਾਡੀ ਮਦਦ ਕੀਤੀ ਸੀ ਜੇਲ੍ਹ ਦੇ ਵਿੱਚ। ਕਿੱਡੀ ਬੇਸ਼ਰਮ ਵਾਲੀ ਤੇ ਹਾਸੋਹੀਣ ਵਾਲੀਆਂ ਗੱਲਾਂ ਨੇ ਯਾਰ ਕਿੱਡੀਆਂ। ਬੰਦਾ ਦੇਖੋ ਕਹਿੰਦਾ ਮੈਂ ਖਾੜਕੂਵਾਦ ਚ ਰਿਹਾ ਜੀ, ਮੈਂ ਵੱਡੇ ਜਰਨੈਲਾਂ ਨਾਲ ਰਿਹਾ। ਉਹ ਬੁੱਧੀ ਤੇਰੀ ਐਡੀ ਕਾ। ਕਹਿੰਦਾ ਮੈਨੂੰ ਬੰਦੇ ਅੰਮ੍ਰਿਤਪਾਲ ਨੇ ਭੇਜੇ ਸੀ ਮਾਰਨ ਦੇ ਲਈ, ਕਹਿੰਦਾ ਉਹ ਬੰਦਿਆਂ ਨੇ ਪਛਾਣ। ਦੇਖੋ ਇਹ ਕੋਈ ਤੁਕ ਬਣਦੀ ਆ? ਜਵਲੀਆਂ ਸਾਰੀਆਂ ਮਾਰੀ ਜਾਂਦਾ ਹੈਗਾ। ਤੇ ਇਹਨੂੰ ਪੁੱਛਣਾ ਹੋਵੇ, ਅੰਮ੍ਰਿਤਪਾਲ ਬੈਠਾ ਜੇਲ੍ਹ ਦੇ ਵਿੱਚ, ਇੱਕ ਪਾਸੇ ਕਹਿ ਰਿਹਾ ਕਿ ਮੈਂ ਅੰਮ੍ਰਿਤਪਾਲ ਬਾਰੇ ਉਹ ਜੇਲ੍ਹ ਦੇ ਵਿੱਚ ਜਿੰਨਾ ਚਿਰ ਬਾਹਰ ਨਹੀਂ ਆਉਂਦਾ ਮੈਂ ਕੁਝ ਕਹਿ ਨਹੀਂ ਸਕਦਾ, ਇੱਕ ਪਾਸੇ ਕਹਿ ਰਿਹਾ ਕਿ ਅੰਮ੍ਰਿਤਪਾਲ ਬੰਦੇ ਭੇਜ ਰਿਹਾ ਮੈਨੂੰ ਮਰਵਾਉਣ ਦੇ ਲਈ।
ਇਹ ਤੁਕ ਬਣਦੀ ਹੈ ਕਿ ਨਹੀਂ? ਕੀ ਤੁਕ ਬਣਦੀ ਹੈ ਇਹ? ਇਹਦੇ ਵਿੱਚੋਂ ਕੀ ਤੁਸੀਂ ਨਿਰਣਾ ਕੱਢੋਗੇ? ਫਿਰ ਉਹ ਬੰਦੇ ਪਛਾਣ ਕੇ ਛੱਡ ਜਾਂਦੇ ਸੀ ਕਿ ਤਲਵਾੜਾ ਦਾ ਬੜਾ ਬੰਦਾ ਸਾਊ ਆ ਜੀ, ਇਹਨੂੰ ਨਹੀਂ ਮਾਰਨਾ। ਫਿਰ ਸਿਕਿਉਰਿਟੀ ਕਿਹਨੇ ਦਿੱਤੀ ਆ? ਸੈਂਟਰ ਸਰਕਾਰ ਨੇ। ਭਾਈ ਦੇਣੀ ਸੀ, ਜਦੋਂ ਟੌਟ ਹੀ ਤੂੰ ਸੈਂਟਰ ਸਰਕਾਰ ਦਾ, ਸਿਕਿਉਰਿਟੀ ਤੈਨੂੰ ਮਿਲਣੀ ਸੀ। ਤੇ ਦੂਸਰੀ ਗੱਲ ਸੁਖਬੀਰ ਬਾਦਲ ਦੇ ਨਾਲ ਕਹਿੰਦਾ ਮੈਂ ਖੜਾ ਜੀ ਸੁਖਬੀਰ ਬਾਦਲ ਦੇ ਨਾਲ, ਸੁਖਬੀਰ ਬਾਦਲ ਦੀ ਪਾਰਟੀ ਨੂੰ ਜਿਉਂਦਾ ਰੱਖਣਾ ਸਭ ਤੋਂ ਵੱਡਾ ਉਹ ਆ ਜੀ, ਸੁਖਬੀਰ ਬਾਦਲ ਥਾਮਾ ਪਾਰਟੀ ਆ, ਸੁਖਬੀਰ ਬਾਦਲ ਆਏ ਆ, ਸੁਖਬੀਰ ਬਾਦਲ ਵਿਆਹ ਆ। ਕਹਿੰਦਾ ਮੈਂ ਸੁਖਬੀਰ ਬਾਦਲ ਨਾਲ ਖੜਾ, ਕਹਿੰਦਾ ਤਲਵਾੜਾ ਕਹਿੰਦਾ ਤੈਨੂੰ ਪਿੰਡ 'ਚ ਢਾਈ ਸੌ ਵੋਟ ਨਹੀਂ ਪਈ, ਤੈਨੂੰ ਸੁਖਬੀਰ ਬਾਦਲ ਦੇ ਨਾਲ ਜਿਹੜੀਆਂ ਚਾਰ ਵੋਟਾਂ ਸੁਖਬੀਰ ਬਾਦਲ ਨੂੰ ਪੈਂਦੀਆਂ ਸੀ ਉਹ ਵੀ ਟੁੱਟ ਜਾਣਗੀਆਂ ਹੁਣ। ਪਹਿਲਾਂ ਦੂਜਿਆਂ ਨੇ ਭੱਠਾ ਬਿਠਾਤਾ ਸੁਖਬੀਰ ਬਾਦਲ ਦਾ, ਹੁਣ ਤੂੰ ਬਿਠਾ ਦੇਗਾ, ਰਹਿੰਦਾ ਖੂੰਹਦਾ ਕੱਚ ਹੁਣ ਤੂੰ ਕੱਢ ਦੇ ਵੀ। ਰੀਨਾ ਰਾਏ ਤੇ ਸ਼ੱਕ ਕਰਦੇ ਸੀ ਲੋਕ, ਰੀਨਾ ਰਾਏ ਤੇ ਸ਼ੱਕ ਕਰਨਾ ਵੀ ਜਾਇਜ਼ ਆ ਤੇ ਇਹ ਤਲਵਾੜੇ ਵਰਗਿਆਂ ਤੇ ਸ਼ੱਕ ਕਰਨਾ ਵੀ ਜਾਇਜ਼ ਆ। ਦੀਪ ਸਿੱਧੂ ਦੀ ਜੇਕਰ ਪਰਤਾਂ ਖੁੱਲੀਆਂ ਜਾਣ, ਦੀਪ ਸਿੱਧੂ ਦਾ ਕੇਸ ਖੋਲ੍ਹਿਆ ਜਾਵੇ, ਪਰ ਖੋਲੇ ਕੌਣ ਤੇ ਖੁਲਵਾਏ ਕੌਣ ਤੇ ਅਗਲੇ ਇਨਵੈਸਟੀਗੇਟ ਕਰਨ ਨਹੀਂ ਦਿੰਦੇ। ਪਤਾ ਕਿ ਸਾਡੇ ਟੌਟ ਬੈਠੇ ਆ ਪੰਜਾਬ ਦੇ ਵਿੱਚ, ਪਤਾ ਸਟੇਟ ਸਰਕਾਰ ਨੂੰ, ਪਤਾ ਸਟੇਟ ਨੂੰ, ਦੀਪ ਸਟੇਟ ਨੂੰ ਪਤਾਗਾ ਕਿ ਟੌਟ ਬੈਠੇ ਆ ਸਾਡੇ, ਕਿ ਸਾਨੂੰ ਮੁਖਬਰੀਆਂ ਕਰਦੇ ਆ ਤੇ ਸਿੱਖ ਕੌਮ ਨੂੰ ਕੌਣ ਕੌਣ ਮਰਵਾ ਰਿਹਾ ਹੈ, ਤੁਹਾਨੂੰ ਹੁਣ ਭਲੀ ਭਾਂਤ ਪਤਾ ਹੋਣਾ ਚਾਹੀਦਾਗਾ। ਇਹਦੇ ਉੱਤੇ ਤੁਸੀਂ ਚੰਗੀ ਤਰ੍ਹਾਂ ਜਾਣੂ ਹੋਣੇ ਚਾਹੀਦੇ ਹੋ। ਇਹ ਤਲਵਾੜੀ ਤੋਂ ਪਾਸਾ ਵੱਟ ਦਿਓ ਭਾਈ, ਜਾਂ ਤਾਂ ਫਿਰ ਇਹਨੂੰ ਇਹ ਸਮਝ ਲਓ ਕਿ ਇਹਨੂੰ ਕਿਸੇ ਧਨੌਲੇ ਦੇ ਹਸਪਤਾਲ ਦੇ ਵਿੱਚ ਇਲਾਜ ਲਈ ਛੱਡ ਦਿਓ, ਉੱਥੇ ਹਸਪਤਾਲ ਦੇ ਵਿੱਚ ਦਾਖਲ ਕਰ ਦਿਓ। ਮੈਂ ਸੁਣਿਆ ਕਿ ਇੱਕ ਧਨੌਲੇ ਡਾਕਟਰ ਚੰਗੇ ਆ ਤੇ ਇਹਦਾ ਇਲਾਜ ਲੂਜ ਜਿਹੜਾ ਹੈਗਾ, ਇਹਦੇ ਦਿਮਾਗੀ ਡਿਪਰੈਸ਼ਨ ਆ, ਉਹ ਦੂਰ ਹੋ ਜਾਵੇਗੀ। ਜਿਸ ਤਰ੍ਹਾਂ ਇਹ ਕਿਸੇ ਦਾ ਮੂੰਹ ਨਹੀਂ ਸਿਰ ਨਹੀਂ, ਕਿੱਧਰ ਗੱਲ ਕਿੱਧਰ ਲੈ ਜੂਗਾ, ਕਿੱਧਰ ਲੈ ਜੂਗਾ, ਕਿੱਧਰ ਲੈ ਜੂਗਾ, ਕਿੱਧਰ ਜੱਫੀਆਂ ਪਾਉਂਦਾ ਫਿਰਦਾ ਸੁਖਬੀਰ ਬਾਦਲ ਨੂੰ, ਕਿੱਧਰ ਕਹਿੰਦਾ ਮੈਨੂੰ ਅੰਮ੍ਰਿਤਪਾਲ ਨੇ ਮਰਵਾਉਣਾ ਸੀ, ਉਹ ਤਾਂ ਗੈਂਗਸਟਰਾਂ ਨੇ ਮੈਨੂੰ ਪਛਾਣ ਲਿਆ ਤਾਂ ਛੱਡ ਗਏ। ਫਿਰ ਕਹਿੰਦਾ ਮੈਨੂੰ ਸੈਂਟਰ ਸਰਕਾਰ ਨੇ ਸਿਕਿਉਰਿਟੀ ਦੇ ਦਿੱਤੀ ਤੇ ਦੀਪ ਸਿੱਧੂ ਤਾਲਿਬਾਨ ਨਾਲ ਸੰਬੰਧ ਰੱਖਦਾ ਸੀ। ਇਹਦਾ ਮਤਲਬ ਤਾਂ ਫਿਰ ਕਿੱਦਾਂ ਦਾਲ ਦੇ ਵਿੱਚ ਕਾਲਾ ਗਾ ਜ਼ਰੂਰ ਆ। ਸਿੱਖ ਕੌਮ ਇਹ ਸੋਚੇ ਤਲਵਾੜੇ ਵਰਗਿਆਂ ਦੇ ਉੱਪਰ ਜਿਹੜਾ ਸੀਬੀਆਈ ਦੀ ਇਨਕੁਆਇਰੀ ਖੋਲ੍ਹੀ ਜਾਵੇ। ਇਹ ਤਲਵਾੜੇ ਵਰਗੇ ਨਾਲ ਸਮੇਤ ਹੋਰ ਵੱਡੇ ਜਿਹੜੇ ਨੇ ਇਹਨਾਂ ਦੇ ਸਰਗਨੇ, ਉਹ ਬਾਹਰ ਨਕਾਬ ਇਹਨਾਂ ਦੇ ਜਿਹੜੇ ਕਿ ਜ਼ਰੂਰੀ ਲਾਉਣੇ ਜ਼ਰੂਰੀ ਨੇ। ਇਹ ਸਿੱਖ ਕੌਮ ਨੂੰ ਬੇਨਤੀ ਆ। ਪਰ ਸਾਡੀ ਕੌਮ ਇਹੋ ਜਿਹੇ ਬੁੱਝੜਾਂ ਨੂੰ ਇਹਨੂੰ ਸਾਰਾ ਪਤਾ। ਕਹਿੰਦਾ ਜੀ ਮੈਨੂੰ ਬੰਦੇ ਮਰਵਾਉਣ ਭੇਜਦਾ ਸੀ। ਤੇ ਉੱਨੀ ਸੌ ਚੁਰਾਸੀ ਦੇ ਵਿੱਚ ਕੀ ਹੋਇਆ, ਜਦੋਂ ਹਿੰਦੂ ਕਹਿੰਦੇ ਕਿ ਸਾਡੇ ਬੰਦੇ ਤੀਹ ਹਜ਼ਾਰ ਬੰਦਾ ਸਾਡਾ ਮਾਰਿਆ ਗਿਆ ਬੱਸਾਂ ਵਿੱਚੋਂ ਕੱਢ ਕੱਢ ਕੇ, ਏਜੰਸੀਆਂ ਉਦੋਂ ਕੀ ਕਰਦੀਆਂ ਸੀ? ਅੱਜ ਵੀ ਏਜੰਸੀਆਂ ਉਹੀ ਕੁਝ ਕਰ ਰਹੀਆਂ ਨੇ। ਨਾ ਸਿਰਫ ਉਦੋਂ ਭਿੰਡਰਾਂ ਵਾਲਿਆਂ ਦਾ ਵਰਤਿਆ ਜਾ ਰਿਹਾ ਸੀ, ਕਿਤੇ ਕਾਰਵਾਈ ਹੁੰਦੀ ਸੀ ਸੰਤ ਭਿੰਡਰਾਂ ਵਾਲੇ ਦਾ ਨਾਮ, ਜਿੱਥੇ ਮਰਜ਼ੀ ਕਾਰਵਾਈ ਹੁੰਦੀ ਸੀ ਸੰਤ ਭਿੰਡਰਾਂ ਵਾਲੇ ਦਾ ਨਾਮ। ਉਹੀ ਹਾਲਾਤ ਅੱਜ ਨੇ, ਜਿੱਥੇ ਮਰਜ਼ੀ ਕਾਰਵਾਈ ਹੋ ਜੇ, ਯੂਕੇ ਦੇ ਵਿੱਚ ਹੋ ਜੇ, ਇੰਗਲੈਂਡ ਦੇ ਵਿੱਚ ਹੋ ਜੇ, ਕੈਨੇਡਾ ਦੇ ਵਿੱਚ ਹੋ ਜੇ, ਪੰਜਾਬ ਦੇ ਵਿੱਚ ਹੋ ਜੇ ਜਾਂ ਕਿਸੇ ਭਾਰਤ ਦੇ ਹੋਰ ਕੋਨੇ ਵਿੱਚ ਹੋ ਜੇ, ਕਹਿੰਦੇ ਅੰਮ੍ਰਿਤਪਾਲ ਨੇ ਕਰਵਾ ਦਿੱਤਾ।
ਬੰਦਾ ਹਰੀਨੌ ਦਾ ਕਤਲ ਹੋ ਗਿਆ, ਕਹਿੰਦੇ ਅੰਮ੍ਰਿਤਪਾਲ ਨੇ ਮਰਵਾ ਦਿੱਤਾ। ਫਲਾਨਾ ਕਤਲ ਹੋ ਗਿਆ, ਕਹਿੰਦੇ ਅੰਮ੍ਰਿਤਪਾਲ ਨੇ ਮਰਵਾ ਦਿੱਤਾ। ਸੂਰੀ ਦਾ ਕਤਲ ਹੋ ਗਿਆ, ਕਹਿੰਦੇ ਅੰਮ੍ਰਿਤਪਾਲ ਨੇ ਮਰਵਾ ਦਿੱਤਾ। ਤਲਵਾੜਾ ਕਹਿੰਦਾ ਮੈਨੂੰ ਕਤਲ ਕਰਨਾ ਆਉਂਦੇ ਸੀ, ਅੰਮ੍ਰਿਤਪਾਲ ਨੇ ਬੰਦੇ ਮੈਨੂੰ ਮਾਰਨਾ ਚਾਹੁੰਦੇ ਸੀ। ਇਹ ਬੇਤੁਕੀਆਂ ਤੇ ਬੇਅਕਲੀਆਂ ਗੱਲਾਂ ਨੇ, ਇਹ ਤਲਵਾੜੇ ਨੂੰ ਸ਼ੋਭਾ ਨਹੀਂ ਦਿੰਦੀਆਂ। ਜਾਂ ਤਾਂ ਫਿਰ ਇਹ ਸਮਝ ਲਓ ਕਿ ਏਜੰਸੀਆਂ ਨੇ ਖਰੀਦ ਲਿਆ, ਖਰੀਦ ਕੇ ਇਹਦਾ ਜੋ ਹਾਲਾਤ ਇਹਦੇ ਹੋਣਗੇ ਇਹਨੂੰ ਆਪ ਨੂੰ ਵੀ ਪਤਾਗਾ। ਜੋ ਏਜੰਸੀਆਂ ਦੇ ਧੱਕੇ ਚੜ੍ਹ ਜਾਂਦੇ ਆ, ਫਿਰ ਉਹ ਬੰਦੇ ਇਸ ਤਰ੍ਹਾਂ ਹੀ ਬੋਲਦੇ ਆ ਜਿਸ ਤਰ੍ਹਾਂ ਅੱਜ ਤਲਵਾੜਾ ਬੋਲ ਰਿਹਾ। ਏਜੰਸੀਆਂ ਦੇ ਧੱਕੇ ਚੜ੍ਹ ਰਿਹਾ ਇਹ ਬੰਦਾ। ਇਹ ਕਹਿੰਦਾ ਦੀਪ ਸਿੱਧੂ ਮੇਰੇ ਜਨਮ ਦਿਨ ਤੇ ਆਉਣਾ ਸੀ, ਉਸੇ ਦਿਨ ਉਸੇ ਦਿਨ ਉਹਦਾ ਐਕਸੀਡੈਂਟ ਹੋ ਗਿਆ। ਤੇ ਬੜਾ ਵੱਡੇ ਇਹ ਗੁੰਝਲਦਾਰ ਸਵਾਲ ਨੇ, ਲੋਕਾਂ ਨੂੰ ਸੋਚਣਾ ਚਾਹੀਦਾ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਸੋਚਣਾ ਚਾਹੀਦਾ ਤੇ ਹੋਰ ਸਿੱਖ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਤਲਵਾੜਾ ਲੁਕੀ ਹੋਈ ਕਾਲੀ ਭੇਡ ਤਾਂ ਨਹੀਂ ਕਿਤੇ ਸਿੱਖ ਕੌਮ ਦੇ ਵਿੱਚ ਬੈਠੀ। ਜਿਸ ਤਰ੍ਹਾਂ ਪਹਿਲਾਂ ਸਿੱਖ ਕੌਮ ਦੇ ਵਿੱਚ ਜਿਹੜਾ ਸਿੱਖਾਂ ਦਾ ਨੁਕਸਾਨ ਕੀਤਾ ਕਾਲੀਆਂ ਭੇਡਾਂ ਨੇ, ਕਾਲੀਆਂ ਬਿੱਲੀਆਂ ਨੇ ਨੁਕਸਾਨ ਕੀਤਾ ਸਿੱਖ ਕੌਮ ਦਾ, ਕਿਤੇ ਉਹ ਕਾਲੀ ਭੇਡ, ਉਹ ਕਾਲੀ ਬਿੱਲੀ ਕਿਤੇ ਤਲਵਾੜਾ ਤਾਂ ਨਹੀਂ ਨਿਕਲ ਸਕਦਾ? ਇਹ ਵੱਡੇ ਸਵਾਲ ਨੇ, ਇਹ ਵੱਡੇ ਸੋਚਣ ਵਾਲੇ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਕਰਨਾ। ਸ਼ੇਅਰ ਬੇਸ਼ੱਕ ਨਾ ਕਰਿਓ ਪਰ ਕਮੈਂਟ ਜ਼ਰੂਰ ਕਰ ਦਿਓ। ਰੱਬ ਦਾ ਵਾਸਤਾ, ਤੁਸੀਂ ਆਪਣੇ ਕਮੈਂਟ ਜਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਤਲਵਾੜੇ ਦੇ ਜਿਹੜੇ ਅੱਜ ਬੋਲ ਨੇ ਦੀਪ ਸਿੱਧੂ ਬਾਰੇ ਤੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ, ਇਹ ਬੜੇ ਵੱਡੇ ਸਵਾਲ ਖੜੇ ਕਰ ਕਰ ਗਿਆ ਤਲਵਾੜਾ। ਆਪਣੇ ਮੂੰਹ ਦੇ ਵਿੱਚੋਂ ਸਾਰਾ ਕੁਝ ਬੋਲ ਗਿਆ, ਸਾਰਾ ਕੁਝ ਕਹਿ ਗਿਆ। ਜੇ ਸਮਝਣ ਵਾਲੇ ਅਜੇ ਵੀ ਨਹੀਂ ਸਮਝੇ ਤਾਂ ਇਹ ਸਮਝ ਲਓ ਕਿ ਤੁਸੀਂ ਭਾਈ ਬੋਲਿਓ, ਤੁਸੀਂ ਕੰਨਾਂ ਦੇ ਵਿੱਚ ਰੂੰ ਥੁੰਨੀ ਹੋਈ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।